ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਸਾਡੇ ਨਾਲ ਨੇ। ਜੋ ਚਰਚਾ ਚੱਲ ਰਹੀ ਹੈ ਉਸ ਦੇ ਵਿੱਚ ਇਹਨਾਂ ਦਾ ਕੀ ਸਮਝਣਾ ਹੈ, ਕੀ ਵਿਚਾਰ ਕਹਿੰਦੇ ਨੇ, ਉਹ ਅਸੀਂ ਗੱਲਬਾਤ ਕਰਾਂਗੇ। ਗੱਲ ਕਰ ਰਹੇ ਹਾਂ kangana ranaut ਦੇ ਥੱਪੜ ਕਾਂਡ ਦੀ। ਐਡਵੋਕੇਟ ਸਾਹਿਬ, ਬਹੁਤ ਲੋਕਾਂ ਨੇ ਇਸ ਤੇ ਪ੍ਰਤੀਕਿਰਿਆਵਾਂ ਦਿੱਤੀਆਂ, ਪਰ ਬਤੌਰ ਵਕੀਲ ਹੋਣ ਨਾਤੇ ਤੇ ਬਤੌਰ ਪੰਜਾਬੀ ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਸਮਝਦੇ ਹੋ? ਕੋਈ ਕਹਿ ਰਿਹਾ ਧਿਆਨ ਭਟਕਾਉਣ ਲਈ ਹੈ, ਕੋਈ ਕਹਿੰਦੇ ਕਿ ਐਕਸ਼ਨ ਦਾ ਰਿਐਕਸ਼ਨ ਹੋਣਾ ਹੀ ਸੀ।
ਜੇ ਇਸ ਥੱਪੜ ਕਾਂਡ ਦੀ ਗੱਲ ਕਰ ਲਈ ਜਾਏ, ਕੋਈ ਥੱਪੜ ਕਹਿੰਦਾ, ਕੋਈ ਚਪੇੜ ਕਹਿੰਦਾ, ਕੋਈ ਚਾਪੜ ਕਹਿੰਦਾ, ਲੇਕਿਨ ਚੀਜ਼ ਇਹ ਹੈ, ਅਸੀਂ ਛੋਟੇ ਹੁੰਦੇ ਸੀ ਨਾ, ਤੇ ਇੱਕ ਚਪੇੜ ਮਾਂ ਪਿਓ ਦੀ ਪੈਂਦੀ ਸੀ ਤੇ ਸਾਰਾ ਜਿਹੜਾ ਨੈਟਵਰਕ ਹਿੱਲਿਆ ਹੁੰਦਾ ਸੀ ਉਹ ਸਹੀ ਟਿਕਾਣੇ ਤੇ ਆ ਜਾਂਦਾ ਸੀ। ਇਹ ਇਹਦੇ ਤੇ ਛੋਟੀਆਂ-ਛੋਟੀਆਂ ਰੀਲਾਂ ਵੀ ਆਈਆਂ, ਵੀਡੀਓਜ਼ ਵੀ ਆਈਆਂ, ਸਕਿਟਸ ਵੀ ਆਈਆਂ ਇਸ ਗੱਲ ਦੇ ਉੱਤੇ। ਹੁਣ ਤੁਸੀਂ ਇਹ ਦੇਖੋ, ਜੇ ਇਸ ਬੀਬਾ ਨੂੰ ਇਹ ਥੱਪੜ ਪਿਆ ਹੁੰਦਾ ਤੇ ਥੱਪੜ ਖਾਣ ਦਾ ਇਹ ਮਕਸਦ ਹੁੰਦਾ ਸੀ ਕਿ ਅਕਲ ਆ ਗਈ, ਗਲਤੀ ਨਹੀਂ ਹੋਏਗੀ ਦੁਬਾਰਾ। ਇਸ ਬੀਬਾ ਨੂੰ, ਇਹਦੇ ਮਾਂ ਪਿਓ ਨੂੰ ਕੁਛ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਦੀ ਗਲਤੀ ਹੈ ਜਾਂ ਕੀ ਹੈ ਜਾਂ ਕੀ ਨਹੀਂ। ਜਦੋਂ ਆਪ ਮੁਹਾਰੀ ਗੱਲ ਹੋ ਜਾਵੇ, ਤੁਸੀਂ ਸਮਝਦੇ ਹੋ ਆਪ ਮੁਹਾਰੀ ਗੱਲ ਤੋਂ, ਤਾਂ ਤੁਹਾਡੇ ਦਰਸ਼ਕ ਵੀ ਸਮਝਦੇ ਨੇ, ਤੇ ਫਿਰ ਉਹਦੀ ਵਾਗਡੋਰ ਰੱਬ ਰਾਖਾ।
ਹੁਣ ਥੱਪੜ ਖਾਣ ਤੋਂ ਬਾਅਦ ਵੀ ਅਕਲ ਨਹੀਂ ਆਈ?
ਜੇ ਇਹਨੂੰ ਅਕਲ ਆਈ ਹੁੰਦੀ, ਤੁਸੀਂ ਦੇਖੋ ਇਹਨੇ ਕਿੱਥੇ ਜਾ ਕੇ ਪੰਗਾ ਨਹੀਂ ਲਿਆ, ਤੇ ਇਹ ਬੜੀ ਮਸ਼ਹੂਰ ਹੋਈ ਸੀ ਪੰਗਾ ਕੁਈਨ ਦੇ ਨਾਂ ਨਾਲ। ਫਿਲਮ ਇੰਡਸਟਰੀ 'ਚ ਆਪਣੇ ਸਾਥੀ ਕਲਾਕਾਰਾਂ ਨਾਲ, ਜਿਹੜੇ ਆਪਣੇ ਤੋਂ ਜ਼ਿਆਦਾ ਉਮਰ ਦੇ ਸੀ, ਜਿਹੜੇ ਆਪਣੇ ਤੋਂ ਜ਼ਿਆਦਾ ਪ੍ਰਚਲਿਤ ਸੀਗੇ ਇਹਦੇ ਨਾਲੋਂ, ਜਿਹੜੇ ਆਪਣੇ ਢੰਗ ਤਿਉਹਾਰ ਜਾਂ ਹੋਰ ਕਾਰ ਵਿਹਾਰ ਦੇ ਵਿੱਚ ਇਹਦੇ ਤੋਂ ਮੀਲਾਂ ਅੱਗੇ ਸੀਗੇ, ਉਹਨਾਂ ਨੂੰ ਇਹ ਸਮਝਦੀ ਸੀ ਕਿ ਇਹ ਮੇਰੇ ਬਰਾਬਰ ਤੇ ਹੈ ਹੀ ਨਹੀਂ, ਜੋ ਮੈਂ ਹਾਂ ਮੈਂ ਹਾਂ, ਹਮ ਹਮ ਹੈ। ਇਹ ਜਿਹੜਾ ਇਹਦਾ ਹੰਕਾਰ ਸੀ, ਇਹ ਇਹਨੂੰ ਅੱਜ ਇਸ ਮੋੜ ਤੇ ਲੈ ਆਇਆ। ਜੇ ਇਸ ਨੂੰ ਦੇਖਿਆ ਜਾਏ ਅੱਜ, ਤੇ ਤੁਸੀਂ ਇੱਕ ਗੱਲ ਦੇ ਉੱਤੇ ਧਿਆਨ ਕਰੋਗੇ ਕਿ ਇਸ ਨੇ ਜਿਹੜੀ ਸਿਰਫ ਤੇ ਸਿਰਫ ਉਹ ਕੁਲਵਿੰਦਰ ਕੌਰ ਬੀਬਾ ਦੀ ਜਿਹੜੀ ਵੀਡੀਓ ਚਲਦੀ ਦਿਖਾਈ ਗਈ ਹੈ ਯੂਟਿਊਬ ਚੈਨਲਸ ਤੇ ਜਾਂ ਹੋਰ ਚੈਨਲਸ ਦੇ ਉੱਤੇ, ਜਾਂ ਇਹਨੂੰ ਬੋਲਦੀ ਨੂੰ ਦਿਖਾਇਆ ਗਿਆ ਹੈ, ਉਸ ਤੋਂ ਪਹਿਲੇ ਜੋ ਹੋਇਆ ਹੈ ਉਹ ਤਾਂ ਕਿਸੇ ਨੇ ਦਿਖਾਇਆ ਨਹੀਂ। ਲੋਕ ਥੱਪੜ ਹੀ ਵੇਖਦੇ ਰਹਿ ਗਏ, ਥੱਪੜ ਵਾਲਾ ਸੀਨ ਹੀ ਨਹੀਂ ਆਇਆ। ਤੇ ਇਸ ਗੱਲ ਨੂੰ ਕੀ ਮੰਨੀਏ? ਸੀਸੀਟੀਵੀ ਕੈਮਰਾ ਖੰਗਾਲਣ ਤੋਂ ਪਤਾ ਲੱਗੇਗਾ ਜਾਂ ਨਹੀਂ ਲੱਗੇਗਾ, ਜਾਂ ਉਹਨੂੰ ਟੈਂਪਰ ਵਿਦ ਕਰ ਲਿਆ ਜਾਏਗਾ ਜਾਂ ਨਹੀਂ ਕਰ ਲਿਆ ਜਾਏਗਾ। ਉਸ ਬੀਬਾ ਨੂੰ ਕੋਟਨ ਕੋਟ ਪ੍ਰਣਾਮ ਹੈ, ਸਤਿਕਾਰ ਹੈ ਉਸ ਪੰਜਾਬ ਦੀ ਧੀ ਨੂੰ, ਜਿਹਨੇ ਇਸ ਨੂੰ ਪੰਜਾਬ ਦਾ ਨਕਸ਼ਾ ਛਾਪ ਕੇ ਪੰਜਾਬ ਦਾ ਨਕਸ਼ਾ ਇਹਦੀ ਗੱਲ੍ਹ ਦੇ ਉੱਤੇ ਛਾਪ ਕੇ ਇਸ ਨੂੰ ਇਹ ਅਕਲ ਦੱਸਣ ਦੀ ਯਤਨ ਕੀਤੀ ਏ, ਇਹ ਇਹਨੂੰ ਦੱਸਣ ਦਾ ਯਤਨ ਕੀਤਾ ਕਿ ਤਰੀਕਾ ਤੇ ਸਲੀਕਾ ਕੀ ਹੁੰਦਾ। ਜਿਹੜੇ ਏਅਰਪੋਰਟ ਦੀ ਸਿਕਿਉਰਿਟੀ ਦੇ ਉੱਤੇ ਨੇ, ਉਹਨਾਂ ਦੇ ਕੋਈ ਮੀਨਿੰਗ ਹੁੰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਦੇ ਕੇ ਇੱਥੇ ਲਗਾਇਆ ਜਾਂਦਾ, ਭਾਵੇਂ ਉਹ ਸੀ I S F ਹੈ ਜਾਂ ਕੋਈ ਹੋਰ ਸੰਸਥਾ ਜਿਹੜੀ ਵੀ ਹੈ ਏਅਰਪੋਰਟ ਦੀ ਸੁਰੱਖਿਆ ਦੇ ਉੱਤੇ ਹੈ। ਉਹਦੇ ਜਿਹੜੇ ਵੀ ਅਧਿਕਾਰੀ ਜਾਂ ਕਰਮਚਾਰੀ ਹੁੰਦੇ ਨੇ, ਉਹਨਾਂ ਕੋਲ ਪੂਰੀ ਟ੍ਰੇਨਿੰਗ ਹੁੰਦੀ ਹੈ ਬਦਮਾਸ਼ਾਂ ਨਾਲ, ਗੁੰਡਿਆਂ ਨਾਲ, ਲੁੱਚਿਆਂ ਨਾਲ, ਬੇਹੂਦਾ ਬੰਦਿਆਂ ਨਾਲ ਹੈਂਡਲ ਕਰਨ ਦੀ।
ਨਜਿੱਠਣ ਦੀ। ਹੂੰ
ਉਹਨਾਂ ਨੂੰ ਸਿਚੁਏਸ਼ਨ ਹੈਂਡਲ ਕਰਨੀ ਆਉਂਦੀ ਹੈ, ਭਾਵੇਂ ਉਹ ਬਲ ਪ੍ਰਯੋਗ ਹੋਵੇ ਜਾਂ ਕਿਸੇ ਤਰ੍ਹਾਂ ਦਾ ਹੋਵੇ ਜਾਂ ਟੈਕਨੀਕਲ ਹੋਵੇ।
ਹੂੰ ਟੈਕਨੀਕਲ ਹੋਵੇ ਪੁਆਇੰਟ।
ਹਰ ਉਸ ਸੱਜਣ ਨੂੰ ਇਹ ਪਤਾ ਕਿ ਡੋਮੈਸਟਿਕ ਜਾਂ ਇੰਟਰਨੈਸ਼ਨਲ ਫਲਾਈਟ ਦੇ ਵਿੱਚ ਇੱਕ ਟਰੇ ਸਾਹਮਣੇ ਰੱਖ ਦਿੱਤੀ ਜਾਂਦੀ ਹੈ, ਤੁਸੀਂ ਆਪਣਾ ਮੋਬਾਈਲ ਫੋਨ ਇੱਥੇ ਰੱਖੋ, ਇਹ ਕੜਾ ਤੁਹਾਡੇ ਕੋਲ, ਇਹ ਵੀ ਇੱਥੇ ਉਤਾਰ ਦਿਓ, ਜੇ ਆ ਪਗੜੀ ਹੈ ਇਹਦੇ ਵਿੱਚ ਜੇ ਸਲਾਈ ਹੈ ਇਹ ਵੀ ਇੱਥੇ ਰੱਖ ਦਿਓ,
ਹੂੰ ਹੂੰ ਹੂੰ
ਜੇ ਤੁਹਾਡੇ ਕੋਲ ਚਾਬੀ ਹੈ ਜਾਂ ਚਾਬੀ ਦਾ ਗੁੱਛਾ ਹੈ ਇਹ ਵੀ ਇੱਥੇ ਰੱਖ ਦਿਓ। ਡੋਮੈਸਟਿਕ ਤੇ ਇੰਟਰਨੈਸ਼ਨਲ ਫਲਾਈਟ ਜਿਨ੍ਹਾਂ ਨੇ ਕੀਤੀ ਹੈ, ਤਜਰਬੇ ਨੇ ਉਹਨਾਂ ਨੂੰ, ਉਹ ਸਾਰੀ ਇਸ ਗੱਲ ਤੋਂ ਵਾਕਫ ਨੇ।
ਬਿਲਕੁਲ।
ਉਸ ਬੀਬਾ ਨੇ ਇਹ ਗੱਲ ਕਹੀ ਹੈ, ਸਿਕਿਉਰਿਟੀ ਮੁਲਾਜ਼ਮ ਹੈ, ਪਹਿਲੀ ਗੱਲ ਕੰਗਨਾ ਬੱਚੀ ਨਹੀਂ, ਉਸ ਨੂੰ ਇਸ ਚੀਜ਼ ਦਾ ਪਤਾ ਹੈ।
ਹੂੰ
ਉਹਨੇ ਕਈ ਵਾਰੀ ਡੋਮੈਸਟਿਕ ਫਲਾਈਟ ਕੀਤੀ ਹੋਏਗੀ, ਕਈ ਵਾਰੀ ਇੰਟਰਨੈਸ਼ਨਲ ਵੀ ਕੀਤੀ ਹੋਏਗੀ, ਉਸ ਨੂੰ ਇਸ ਪ੍ਰੋਸੀਜਰ ਦਾ ਪਤਾ ਹੈ।
ਹੂੰ
ਉਹਨੇ ਇਸ ਪ੍ਰੋਸੀਜਰ ਦੇ ਉੱਤੇ ਤਕਰਾਰ ਕੀਤਾ, ਜੋ ਆ ਰਿਹਾ ਆਫ the record ਆ ਰਿਹਾ, ਜੋ dark side of the coin ਸਾਹਮਣੇ ਆ ਰਹੀ ਹੈ, ਉਹ ਇਸ ਚੀਜ਼ ਦੇ ਉੱਤੇ ਹੈ।
ਹੂੰ ਹੂੰ ਹੂੰ
ਤੇ ਉਹਨੇ ਇਹ ਸੋਚ ਲਿਆ ਕਿ ਮੈਂ ਐਮਪੀ ਬਣ ਗਈ, ਪਤਾ ਨਹੀਂ ਮੈਂ ਕੀ
ਹੂੰ ਹੂੰ
ਚੀਜ਼ ਹੋ ਗਈ। ਅਜੇ ਤਾਂ ਬੀਬਾ ਤੂੰ ਐਮਪੀ ਬਣੀ ਨਹੀਂ, ਜਦੋਂ ਤੂੰ ਸਹੁੰ ਚੁੱਕੇਂਗੀ ਉਦੋਂ ਐਮਪੀ ਹੈ।
ਹੂੰ
ਅਜੇ ਤਾਂ ਤੂੰ ਜਿੱਤ ਕੇ, ਜਿੱਤ ਦਾ ਸਰਟੀਫਿਕੇਟ ਲੈ ਕੇ ਐਮਪੀ ਦਾ ਆਈ ਹੈ ਵੀ ਇਹ ਕੈਂਡੀਡੇਟ ਜਿਹੜਾ ਜਿੱਤ ਗਿਆ ਇਸ ਕਨਸਟੀਚੁਐਂਸੀ ਤੋਂ।
ਜੀ ਹੂੰ
ਤੂੰ ਉਸ ਨੂੰ ਦੱਸਣ ਦਾ ਯਤਨ ਕਰ ਰਹੀ ਹੈ। ਜੇ ਤੂੰ ਇਹ ਦੱਸਣ ਦਾ ਯਤਨ ਕਰ ਰਹੀ ਹੈ ਮੈਂ ਐਮਪੀ ਹਾਂ, ਤਾਂ ਇਹ ਇੰਪਰਸਨੇਸ਼ਨ ਹੈ, ਇਹਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਬੀਬਾ ਤੇ, ਕੰਗਨਾ ਤੇ।
ਹੂੰ ਹੂੰ
ਉਹ ਜੇ ਤੂੰ ਸਿਕਿਉਰਿਟੀ ਕੋਡ ਨੂੰ ਵਾਇਲੇਟ ਕਰਨ ਦਾ ਯਤਨ ਕੀਤਾ ਤਾਂ ਇਹ ਆਫੀਸਰ ਔਨ ਡਿਊਟੀ ਦੀ ਜਿਹੜੀ ਡਿਊਟੀ ਹੈ ਉਹਦੇ ਵੀ ਤੂੰ ਖਲਲ ਪਾਇਆ, ਤੇਰੇ ਤੇ ਇਹ ਵੀ ਐਫ ਆਈ ਆਰ ਬਣਦੀ ਹੈ।
ਹੂੰ ਪਰ F I R Kangana Ranaut ਤੇ ਛੱਡੋ, ਇਹ ਤੇ ਕੁਲਵਿੰਦਰ ਕੌਰ ਤੇ ਹੋ ਗਈ।
ਇਹ ਕੋਈ ਗੱਲ ਨਹੀਂ, ਚਾਰ ਪੰਜ ਦਿਨਾਂ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਕਿਹਦੇ ਤੇ ਹੋਈ ਕਿਹਦੇ ਤੇ ਨਹੀਂ ਹੋਈ। ਤੇ ਬੀਬੀ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਹਦੀ ਐਮਪੀਸ਼ਿਪ ਵੀ ਜਾ ਸਕਦੀ ਹੈ ਇਸੇ ਗੱਲ ਤੇ।
ਹੂੰ
ਜੇ ਮਹੁਆ ਮੋਇਤਰਾ ਦੀ ਐਮਪੀਸ਼ਿਪ ਜਾ ਸਕਦੀ ਹੈ, ਰਾਹੁਲ ਗਾਂਧੀ ਦੀ ਜਾ ਸਕਦੀ ਹੈ, ਤੇ ਇਹ ਕਿਹੜੇ ਬਾਗ ਦੀ ਮੂਲੀ ਹੈ?
ਹੂੰ
ਇਹ ਕਿਹੜੇ ਬਾਗ ਦੀ ਮੂਲੀ ਹੈ? ਇਹ ਸੈਕਟਰੀਏਟ ਜਿਹੜਾ ਹੈ ਪਾਰਲੀਮੈਂਟ ਦਾ, ਉਸ ਨੂੰ ਇਹ ਚੀਜ਼ ਦੇਖਣੀ ਪਏਗੀ। ਪਹਿਲੀ ਚੀਜ਼ ਇਹ ਹੈ, ਜਦੋਂ ਸਿਕਿਉਰਿਟੀ ਚੈੱਕ ਦੇ ਵਿੱਚ ਇਹ ਚੀਜ਼ਾਂ ਨਹੀਂ ਰੱਖੀਆਂ, ਉਹਨੇ ਦੋ ਵਾਰੀ ਰਿਕੁਐਸਟ ਕੀਤੀ ਹੈ
ਹੂੰ
ਵੀ ਇਹ ਤੁਸੀਂ ਰੱਖੋ ਜੀ। ਉਹਨੂੰ ਕਹਿੰਦੀ ਤੈਨੂੰ ਨਹੀਂ ਪਤਾ ਮੈਂ ਕੌਣ ਆ, ਜੋ ਲੋਕ ਕਹਿ ਰਹੇ ਨੇ ਉੱਥੇ ਦੇ ਚਸ਼ਮਦੀਦ, ਤੈਨੂੰ ਨਹੀਂ ਪਤਾ ਮੈਂ ਕੌਣ ਆ,
ਹੂੰ ਹੂੰ ਇਹ ਉਹਨਾਂ ਦੇ ਮਾਪਿਆਂ ਨੇ ਵੀ ਗੱਲਾਂ ਸਾਂਝੀਆਂ ਕੀਤੀਆਂ ਨੇ ਕੁਲਵਿੰਦਰ ਕੌਰ ਦੇ ਕਿ ਸਾਨੂੰ ਇਹ ਗੱਲ ਪਤਾ ਲੱਗੀ ਹੈ ਕਿ ਇਸ ਤਰ੍ਹਾਂ ਹੋਇਆ ਅੰਦਰ।
ਇਸ ਤਰ੍ਹਾਂ ਹੋਇਆ। ਜੇ ਇਹ ਗੱਲਾਂ ਆ ਰਹੀਆਂ ਤਾਂ ਠੀਕ ਹੈ, ਤੂੰ ਜੋ ਹੈ ਹੈ ਉਹ ਔਨ ਡਿਊਟੀ ਹੈ, ਆਫੀਸਰ ਔਨ ਡਿਊਟੀ ਹੈ, ਸਪੈਸ਼ਲ ਡਿਊਟੀ ਜਾਂ ਉਹਦੀ ਰੂਟੀਨ ਡਿਊਟੀ ਹੈ, ਜਿਹੜੀ ਵੀ ਡਿਊਟੀ ਹੈ ਉਹਨੂੰ ਪੂਰੀ ਕਰ ਰਹੀ ਹੈ, ਇਨ ਡਰੈਸ ਕਰ ਰਹੀ ਹੈ ਪੂਰੀ। ਜੋ ਇਨ ਡਰੈਸ ਨਹੀਂ ਵੀ ਤੇ ਆਫੀਸਰ ਔਨ ਡਿਊਟੀ ਹੈ ਤੇ ਤਾਂ ਵੀ ਉਹ ਕਹਿ ਸਕਦੀ ਹੈ।
ਪਰ ਕੁਲਵਿੰਦਰ ਕੌਰ ਦੇ ਜਿੱਥੇ ਮਾਪੇ ਜਾਂ ਪੰਜਾਬੀ ਬੋਲੇ ਜਾਂ ਜਿਹੜੇ ਵੀ ਹੱਕ 'ਚ ਆਏ, ਉਧਰੋਂ kangana ranaut ਦੇ ਮਾਪਿਆਂ ਦਾ ਬਿਆਨ ਵੀ ਆਇਆ। ਉਸ ਦੀ ਮਾਤਾ ਕਹਿੰਦੀ ਹੈ ਕਿ ਜਿਹੜੀ ਕੁਲਵਿੰਦਰ ਕੌਰ ਨੇ ਐਕਸ਼ਨ ਕੀਤਾ ਨਾ, ਇਹ ਮਸ਼ਹੂਰ ਹੋਣ ਲਈ ਹੈ, ਨਹੀਂ ਤੇ ਪਹਿਲਾਂ ਵੀ ਇੱਥੋਂ ਫਲਾਈਟ ਲੈ ਕੇ ਸਾਡੀ ਕੁੜੀ ਜਾਂਦੀ ਰਹੀ ਹੈ ਬੰਬੇ ਨੂੰ, ਦਿੱਲੀ ਨੂੰ, ਉਦੋਂ ਤਾਂ ਇਸ ਤਰ੍ਹਾਂ ਦਾ ਨਾ ਹੋਇਆ। ਜੇ ਕਿਸਾਨੀ ਅੰਦੋਲਨ ਵਾਲਾ ਵੀ ਰੰਜ ਸੀ ਮਨ ਦੇ ਵਿੱਚ, ਕਹਿੰਦੇ ਇਸ ਵਾਰੀ ਮਸ਼ਹੂਰ ਹੋਣ ਲਈ ਉਹਨੇ ਇੱਕ ਕਦਮ ਚੁੱਕਿਆ।
ਜੇ kangana ranaut ਦੀ ਮਾਂ ਦੀ ਇਸ ਗੱਲ ਨੂੰ ਸਮਝ ਲਿਆ ਜਾਏ ਤੇ ਫਿਰ ਉਹਨੂੰ ਇਹ ਵੀ ਗੱਲ ਸਮਝ ਹੋਣੀ ਚਾਹੀਦੀ, ਉਹ ਤਾਂ ਇੱਕ ਥੱਪੜ ਮਾਰ ਕੇ ਮਸ਼ਹੂਰ ਹੋ ਗਈ ਰਾਤੋਂ ਰਾਤ, ਤੇ ਤੇਰੀ ਬੇਟੀ kangana ranaut ਕਿੰਨੇ ਪਾਪੜ ਵੇਲ ਕੇ ਮਸ਼ਹੂਰ ਹੋਈ, ਇਸ ਗੱਲ ਦਾ ਵੀ ਵਖਰਿਆਵਾਂ ਕਰ ਦੇਵੇ ਕੰਗਨਾ ਦੀ ਮਾਤਾ ਤਾਂ ਜ਼ਿਆਦਾ ਬਿਹਤਰ ਰਹੇਗਾ। ਹੁਣ ਤੁਹਾਨੂੰ ਮੈਂ ਦੱਸ ਰਿਹਾ ਸਾਂ ਕਿ ਉਸ ਨੇ ਜੇ ਸਿਕਿਉਰਿਟੀ ਚੈੱਕ ਨੂੰ ਵਾਇਲੇਟ ਕੀਤਾ ਤਾਂ ਜਿਹੜਾ ਵੀ ਪੈਸੇਂਜਰ ਭਾਵੇਂ ਇੰਟਰਨੈਸ਼ਨਲ ਹੋਵੇ ਜਾਂ ਡੋਮੈਸਟਿਕ ਹੋਵੇ, ਉਸ ਨੂੰ ਫਲਾਈਟ ਨਹੀਂ ਲੈਣ ਦਿੱਤੀ ਜਾਂਦੀ। ਇਹਨੂੰ ਕਿਉਂ ਲੈਣ ਦਿੱਤੀ ਗਈ? ਇਹ ਜਿਹੜੇ ਅਧਿਕਾਰੀਆਂ ਨੇ ਇਹਨੂੰ ਅਲਾਉ ਕੀਤਾ ਫਲਾਈਟ ਲੈਣ ਲਈ, ਉਹਨਾਂ ਉੱਤੇ ਕੀ ਕਾਰਵਾਈ ਹੋਏਗੀ? ਇਹ ਇੱਕ ਹੋਰ ਐਫ ਆਈ ਆਰ ਬਣਦੀ ਹੈ। ਤੇ ਰਹਿੰਦੀ ਖੁੰਦੀ ਕਸਰ ਕੰਗਨਾ ਦੀ ਭੈਣ ਨੇ ਕਰ ਦਿੱਤੀ ਪੂਰੀ, ਜੋ ਉਹਨੇ ਫਾਲਤੂ ਫਾਲਤੂ ਬੋਲਿਆ।
ਜੀ
ਤੇ ਫਿਰ ਇੱਕ ਸਾਧਵੀ ਹੈਗੀ ਹੈ, ਉਹਦਾ ਕੀ ਨਾਂ ਹੈ, ਪ੍ਰਗਿਆ, ਕਿ ਉਹਨੇ ਜਿਹੜਾ ਫਾਲਤੂ ਬੋਲਿਆ, ਉਹਨੇ ਦੇਸ਼ ਦੀ ਜਿਹੜੀ ਏਕਤਾ ਹੈ, ਭਾਈਚਾਰਕ ਸਾਂਝ ਹੈ, ਉਹਨੂੰ ਖਤਮ ਕਰਨ ਦੇ ਵਿੱਚ ਪੂਰਾ ਯੋਗਦਾਨ ਪਾਇਆ।
ਸਾਧਵੀ
ਉਹਦੇ ਉੱਤੇ ਅਜੇ ਤੱਕ ਭਾਰਤ ਸਰਕਾਰ ਨੇ ਯੂ ਏ ਪੀ ਏ ਕਿਉਂ ਨਹੀਂ ਲਾਈ, ਟਾਡਾ ਕਿਉਂ ਨਹੀਂ ਲਾਈ, ਐਨ ਐਸ ਏ ਕਿਉਂ ਨਹੀਂ ਲਾਈ, ਤੇ ਕੰਗਨਾ ਦੀ ਭੈਣ ਤੇ ਕਿਉਂ ਨਹੀਂ ਲਾਈ? ਇਹ ਆਉਣ ਵਾਲੇ ਦਿਨਾਂ 'ਚ ਉੱਠਣ ਵਾਲੇ ਸਵਾਲ ਨੇ। ਗੱਲ ਕਿੱਧਰ ਨੂੰ ਜਾਏਗੀ? ਇਹ ਇੱਕ ਐਸਾ ਭੁਚਾਲ ਹੈ ਜਿਹਦੇ ਵਿੱਚ ਤੁਸੀਂ ਵੀ ਦੇਖੋਗੇ ਤੇ ਤੁਹਾਨੂੰ ਇਹ ਵੀ ਪਤਾ ਲੱਗ ਜਾਏਗਾ ਇਹ ਗੱਲਾਂ ਕਿੱਧਰ ਨੂੰ ਗਈਆਂ।
ਜੀ।
ਜੇ ਉਹ ਆਫੀਸਰ ਔਨ ਡਿਊਟੀ ਹੈ, ਕੰਗਨਾ ਦੀ ਮਾਂ ਦੀ ਇਸ ਗੱਲ ਨੂੰ ਸਮਝ ਲਿਆ ਜਾਏ ਤੇ ਕੰਗਨਾ ਦੀ ਮਾਂ ਨੂੰ ਇਹ ਸਮਝਾਉਣਾ ਚਾਹੀਦਾ ਸੀ ਕੰਗਨਾ ਨੂੰ, ਕਿਸਾਨੀ ਹਿਮਾਚਲ ਵਿੱਚ ਨਹੀਂ ਹੈਗੀ। ਹਿਮਾਚਲ ਦੇ ਵੀ ਲੋਕ ਕਿਸਾਨੀ ਮੋਰਚੇ 'ਚ ਗਏ ਸੀ ਮੋਦੀ ਦੇ ਤਿੰਨ ਕਾਲੇ ਕਾਨੂੰਨਾਂ ਤੇ, ਉਹ ਵੀ ਖਾਲਿਸਤਾਨੀ ਸਨ, ਅੱਤਵਾਦੀ ਸਨ। ਜੇ ਕੰਗਨਾ ਦੀ ਮਾਂ ਨੇ ਇਹ ਗੱਲ ਕਹੀ ਏ ਤੇ ਇਹ ਇੱਕ ਬੜਾ ਨਿਰਾਸ਼ਾਜਨਕ ਆਲਮ ਹੈ ਕਿ ਉਸ ਦੀ ਮਾਂ ਨੇ ਇਹਨੂੰ ਸੂਝ-ਬੂਝ ਦੇਣ ਦੀ ਬਜਾਏ ਇਸ ਲੈਵਲ ਤੇ ਖੜਾ ਕਰ ਦਿੱਤਾ, ਜਿਹੜੀ ਮੰਦਭਾਗੀ ਘਟਨਾ ਜਿਹੜੀ ਬੀਤ ਗਈ, ਹੋ ਗਈ, ਤੇ ਹੁਣ ਉਸ ਨੂੰ ਕਵਰ ਕਰਨ ਲਈ ਉਹ ਇਹ ਕਹਿ ਰਹੀ ਹੈ ਕਿ ਇਹਨੇ ਮਸ਼ਹੂਰ ਹੋਣ ਲਈ ਇਹ ਕੰਮ ਕਰ ਦਿੱਤਾ। ਉਹਨੇ ਤਾਂ ਆਪਣੀ ਨੌਕਰੀ ਵੀ ਦਾਅ ਤੇ ਲਾਤੀ ਸਿਰਫ ਡਿਊਟੀ ਦੀ ਵਜ੍ਹਾ ਕਰਕੇ। ਇਹ ਡਿਊਟੀ ਦੀ ਬਿਊਟੀ ਜਿਹੜੀ ਹੈ ਸਿਰਫ ਤੇ ਸਿਰਫ ਪੰਜਾਬੀਆਂ ਦੇ ਪੱਲੇ ਪਈ ਹੈ, ਬਾਕੀ ਕਿਸੇ ਵੀ ਦੇਸ਼ ਦੇ ਵਿੱਚ ਕੋਈ ਵੀ ਰਾਜ ਹੈ ਉਹਨਾਂ ਦੇ ਪੱਲੇ ਪਈ ਹੈ ਤਾਂ ਕੰਗਨਾ ਦੀ ਮਾਂ ਦੱਸ ਦੇਵੇ। ਜੇ ਉਸ ਬੀਬਾ ਕੁਲਵਿੰਦਰ ਕੌਰ ਨੇ ਡਿਊਟੀ ਪੂਰੀ ਕੀਤੀ ਹੈ ਤਾਂ ਫਿਰ ਉਹਨੂੰ ਭਾਰਤ ਸਰਕਾਰ ਦੇ ਇਨਾਮ ਦੀ ਨਹੀਂ ਜ਼ਰੂਰਤ। ਉਹਨੇ ਸਾਰੇ ਪੰਜਾਬੀਆਂ ਦਾ ਨਾਮ ਉੱਚਾ ਕੀਤਾ ਕਿ ਉਹ ਜਿੱਥੇ ਵੀ ਡਿਊਟੀ ਕਰਦੇ ਨੇ ਤਨਦੇਹੀ ਨਾਲ ਕਰਦੇ ਨੇ।
ਇੱਕ ਵਕੀਲ ਭਾਈਚਾਰੇ ਵਿੱਚੋਂ ਵੀ ਕੁਝ ਵਕੀਲਾਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਆ। ਉਹਨਾਂ ਵਿੱਚੋਂ ਜ਼ਿਆਦਾਤਰ ਨੇ ਕਿਹਾ ਕਿ ਕੁਲਵਿੰਦਰ ਕੌਰ ਨੇ ਹਾਲਾਤ ਵਿੱਚੋਂ ਪੈਦਾ ਹੋਈ ਮਜਬੂਰੀ ਦੇ ਕਰਕੇ ਕਦਮ ਚੁੱਕਿਆ। ਕੁਝ ਇਹ ਕਹਿ ਰਿਹਾ ਕਿ ਇਸ ਤਰ੍ਹਾਂ ਦੇ ਐਕਸ਼ਨ ਕਰਨ ਦੇ ਨਾਲ ਇੱਕ ਤਾਂ ਜਿੱਥੇ ਜਿੱਥੇ ਮੁਲਾਜ਼ਮ ਪੰਜਾਬੀ, ਚਾਹੇ ਮੁੰਡੇ ਨੇ ਕੁੜੀਆਂ ਨੇ, ਡਿਊਟੀ ਕਰ ਰਹੇ ਨੇ, ਉਹਨਾਂ ਤੇ ਸਵਾਲ ਕੱਲ੍ਹ ਨੂੰ ਚੁੱਕੇ ਜਾਣਗੇ ਔਰ ਇਹਦਾ ਅਲਟੀਮੇਟਲੀ ਕੱਲ੍ਹ ਨੂੰ ਪੰਜਾਬ ਨੂੰ ਹੀ ਨੁਕਸਾਨ ਹੋਣਾ ਹੈ। ਦਿੱਲੀ ਵਾਲੇ ਕਹਿਣਗੇ ਤਾਂ ਪੰਜਾਬੀ ਕਿਤੇ ਵੀ ਸਾਡੇ ਲਈ ਖਤਰਾ ਪੈਦਾ ਕਰ ਸਕਦੇ।
ਪੰਜਾਬੀਆਂ ਨੂੰ ਕੱਢ ਕੇ ਵੇਖ ਲਓ, ਜੇ ਤੁਹਾਡੇ ਭਾਰਤ ਦੀ ਗਤ ਬਣਦੀ ਹੈ ਤਾਂ ਕੀ ਸਾਰੀ ਦੁਨੀਆ ਨੂੰ ਪਤਾ ਲੱਗ ਜਾਏਗੀ ਜਿੰਨੀ ਕੁ ਹੈਗੀ ਏ। ਗੁਲਾਮੀ ਦਰ ਗੁਲਾਮੀ ਸਹਿੰਦੇ ਰਹੇ ਤੇ ਇਹ ਪੰਜਾਬੀਆਂ ਦੀ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਪਰਵਾਨੀ ਜਿਹੜੀ ਕੁਰਬਾਨੀ ਸੀਗੀ, ਜਿਨ੍ਹਾਂ ਨੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਜਦੋਂ ਉਹਨਾਂ ਨੇ ਕੌਮ ਪੈਦਾ ਕੀਤੀ ਹੈ, ਵਿਸਾਖੀ ਵਾਲੇ ਦਿਨ ਖਾਲਸਾ ਦੀ ਸਿਰਜਣਾ ਕੀਤੀ ਹੈ, ਤੇ ਉਹਦੇ ਵਿੱਚ ਕਮਜ਼ੋਰਾਂ ਦੀ ਵੀ ਲਿਸਟ ਬੜੀ ਜ਼ਿਆਦਾ ਵੱਡੀ ਸੀ ਤੇ ਸਿਰਫ ਪੰਜ ਉਤਰੇ ਸਨ ਜਿਨ੍ਹਾਂ ਨੂੰ ਪੰਜ ਪਿਆਰੇ ਸਾਜਿਆ ਗਿਆ ਸੀ। ਤੇ ਉਸ ਤੋਂ ਬਾਅਦ ਹਰ ਕੋਈ ਕਹਿੰਦਾ ਸੀਗਾ ਜੇ ਮੈਨੂੰ ਪਤਾ ਹੁੰਦਾ ਮੈਂ ਵੀ ਹੁੰਦਾ, ਜੇ ਮੈਨੂੰ ਪਤਾ ਹੁੰਦਾ ਮੈਂ ਵੀ ਹੁੰਦਾ। ਇੱਥੇ ਇੱਕ ਗੁੰਮਨਾਮ ਸ਼ਾਇਰ ਨੇ ਇਹ ਗੱਲ ਕਹੀ ਹੈ, ਜਦੋਂ ਭਰੇ ਦੀਵਾਨ ਵਿੱਚ ਕੇਸਗੜ੍ਹ ਦੇ ਕਲਗੀ ਵਾਲੜੇ ਆਨ ਲਲਕਾਰਿਆ ਸੀ, ਉੱਠੋ ਦਿਓ ਇਹ ਕੋਈ ਸੀਸ ਮੈਨੂੰ, ਆਪਣੇ ਸਿਦਕੀਆਂ ਤਾਈਂ ਵੰਗਾਰਿਆ ਸੀ, ਆਪਣੇ ਸਿਦਕੀਆਂ ਤਾਈਂ ਵੰਗਾਰਿਆ ਸੀ। ਇਹ ਪਰ ਕੁਝ ਕੁ ਹਲਚਲ ਮਚ ਗਈ, ਹਰ ਕੋਈ ਉੱਠ ਕੇ ਘਰੀ ਪਧਾਰਿਆ ਸੀ, ਪਰ ਕੁਝ ਕੁ ਸਿਦਕੀ ਪਿਆਰਿਆਂ ਨੇ ਸੀਸ ਆਪਣੇ ਗੁਰਾਂ ਥੀ ਵਾਰਿਆ ਸੀ। ਉਹ ਪੰਜ ਪਿਆਰੇ ਬਣੇ ਸਨ। ਜੇ ਇਹਨਾਂ ਨੂੰ ਇਤਿਹਾਸ ਨਹੀਂ ਪਤਾ ਤੇ ਪੜ੍ਹ ਲੈਣ। ਇਹ ਬਦਕਿਸਮਤੀ ਹੈ ਹਿਮਾਚਲ ਦੀ, ਜਿਹੜੇ ਪੰਜਾਬ ਤੋਂ ਅੱਡ ਹੋ ਕੇ ਪੰਜਾਬ ਦੇ ਇਤਿਹਾਸ ਤੋਂ ਸੱਖਣੇ ਹੋ ਗਏ, ਵਿਹੂਣੇ ਹੋ ਗਏ, ਤੇ ਜੋ ਮਾਨ ਸਨਮਾਨ ਸੀਗਾ ਪੰਜਾਬੀ ਇਤਿਹਾਸ ਵਿੱਚ, ਉਸ ਗੱਲ ਦੇ ਉੱਤੇ ਇਹ ਵੰਚਿਤ ਹੋ ਗਏ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਸਾਡੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਔਰ ਤੁਸੀਂ ਕੀ ਸੋਚਦੇ ਸਮਝਦੇ ਹੋ ਇਹਨਾਂ ਦੀਆਂ ਦਲੀਲਾਂ, ਇਹਨਾਂ ਤਰਕਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੀ ਆਪਣੀ ਗੱਲ ਕਹਿ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.